ਮਾਝੇ ਦੀ ਧਰਤੀ ਚੱਪਾ ਚੱਪਾ ਸ਼ਹੀਦਾਂ ਦੇ ਖੂਨ ਦੇ ਨਾਲ ਲਥਪਥ ਹੋਈ ਪਈ ਹੈ ਪਾਮਿਓ ਗੁਰਦਾਸਪੁਰਾਵੇ ਪਾਮਿਓ ਅੰਮ੍ਰਿਤਸਰ ਸਾਹਿਬ ਹੋਵੇ ਪਾਮਿਓ ਤਰਨਤਨ ਸਾਹਿਬ ਹੋਵੇ ਸਾਰੀ ਕੌਮ ਮਾਝੇ ਦੀ ਲੋਕਾਂ ਕੋਲੋਂ ਸ਼ਕਤੀ ਲੈ ਕੇ ਤੁਰਦੀ ਹੈ ਕਿਉਂਕਿ ਸਾਡੇ ਜਿੰਨੇ ਸ਼ਹੀਦ ਹੋਏ ਐ ਜਿੰਨੀਆਂ ਲਹਿਰਾਂ ਕੋਈ ਚੱਲੀਆਂ ਨੇ ਪੰਥ ਦੀਆਂ ਤੁਹਾਡਾ ਬਹੁਤ ਵੱਡਾ ਉਹਦੇ ਵਿੱਚ ਯੋਗਦਾਨ ਹੋਇਆ ਸਤ ਸੰਗਤ ਜੀ ਤੁਸੀਂ ਬੜੇ ਉਸ ਸਮੇਂ ਵੀ ਦੇਖੇ ਜਦੋਂ ਤੁਹਾਡੇ ਘਰਾਂ ਜੋ ਕੱਟ-ਕੱਟ ਕੇ ਨੌਜਵਾਨਾਂ ਨੂੰ ਕਤਲ ਕਰ ਦਿੱਤਾ ਗਿਆ 10-10 ਸਾਲ ਇਸ ਮਾਜੇ ਦੀ ਧਰਤੀ ਦੇ ਖਾਸ ਕਰਕੇ ਗੁਰਦਾਸਪੁਰ ਦੇ ਪਿੰਡਾਂ ਵਿੱਚੋਂ ਨੌਜਵਾਨਾਂ ਦੀ ਇਹ ਜੰਜਾ ਨਹੀਂ ਸੀ ਚੜੀਆਂ ਤੁਸੀਂ ਬੜਾ ਤਸ਼ੱਦਦ ਚੱਲਿਆ ਬਹੁਤ ਤਕਲੀਫਾਂ ਚੱਲੀਆਂ ਸਾਸਕ ਜੀ ਤੁਹਾਡੇ ਮਨ ਵਿੱਚ ਇੱਕੋ ਦਰਦ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਦੇ ਖਿਲਾਫ ਕਿੱਥੇ ਸਾਡੀ ਸਰਕਾਰ ਆਵੇ ਕਿਤੇ ਅਕਾਲੀ ਦਲ ਦੀ ਸਰਕਾਰ ਆਵੇ ਅਸੀਂ ਸੁੱਖ ਤੇ ਸ਼ਾਂਤੀ ਦੀ ਜ਼ਿੰਦਗੀ ਜੀ ਸਕੀਏ ਬੜੀਆਂ ਗੱਲਾਂ ਕਹਿ ਕੇ ਤੁਸੀਂ 97 ਦੇ ਵਿੱਚ ਸਰਕਾਰ ਬਣਾਈ ਉਸ ਸਰਕਾਰ ਕੋਲੋਂ ਜਦੋਂ ਤੁਹਾਡੇ ਕੋਈ ਸੁਪਨੇ ਘੱਟ ਪੂਰੇ ਹੋਏ ਡਿਵੈਲਪਮੈਂਟ ਬੜੀ ਹੋਈ ਤਰੱਕੀ ਬੜੀ ਹੋਈ ਲੇਕਿਨ ਜਦੋਂ ਤੁਹਾਡੇ ਸੀਨੇ 'ਚ ਦੰਦ ਸਨ ਉਹਦੇ ਉੱਤੇ ਮਲਮ ਨਾ ਲੱਗ ਸਕੀ ਤੇ ਤੁਸੀਂ ਫੇਰ ਦੁਖੀ ਹੋਏ ਸਮਾ ਵਿੱਚ ਆ ਗਿਆ ਫਿਰ ਕਾਂਗਰਸ ਨੂੰ ਸਮਾਂ ਦੇ ਦਿੱਤਾ ਲੇਕਿਨ ਜਦੋਂ ਤੁਸੀਂ ਦੇਖਿਆ ਕਿ ਉਹ ਕਾਂਗਰਸ ਜਿਹਨੇ ਤੁਹਾਡੇ ਬੱਚਿਆਂ ਨੂੰ ਕੋਕੋ ਕੇ ਮਾਰਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੇ ਹਮਲਾ ਕਰਕੇ ਸਾਡੀਆਂ ਭਾਵਨਾਵਾਂ ਦਾ ਕਤਲ ਕੀਤਾ ਸੀ ਸਾਡੇ ਉਸ ਮਹਾਨ ਤਖਤ ਦਾ ਉਪਮਾਨ ਕੀਤਾ ਸੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰ ਕੇ ਸਾਡੇ ਗੁਰੂ ਸਾਹਿਬ ਜੀ ਨੂੰ ਬਹੁਤ ਵੱਡੇ ਤਸੀਹੇ ਦਿੱਤੇ ਸਤਸੰਗ ਜੀ ਸਾਰੀਆਂ ਗੱਲਾਂ ਤੁਹਾਡੇ ਸਿੱਦੇ ਚ ਸਾਡਾ ਸਰਕਾਰਾਂ ਬਣੀਆਂ ਹਰ ਸਰਕਾਰ ਤਰੱਕੀ ਕਰਦੀ ਹੈ ਹਰ ਸਰਕਾਰ ਡਿਵੈਲਪਮੈਂਟ ਕਰਦੀ ਹੈ ਤੁਸੀਂ ਸਰਕਾਰਾਂ ਵੀ ਦੇਖੀਆਂ ਵੱਡੇ ਵੱਡੇ ਪੁਲ ਵੀ ਦੇਖੇ ਹਾਈਵੇ ਦੇਖੇ ਪਿੰਡਾਂ ਦੀ ਨਹਾਰ ਬਦਲ ਗਈ ਲੇਕਿਨ ਤੁਹਾਡੇ ਅੰਦਰ ਜਨ ਜਖਮ ਸੀ ਜਖਮ ਸੀ ਕਿ ਗੁਰੂ ਸਾਹਿਬ ਜੀ ਦਾ ਅਪਮਾਨ ਹੋਇਆ ਬੇਦਵੀ ਹੋਈ RAM ਰਹੀਮ ਨੂੰ ਮਾਫ ਕੀਤਾ ਗਿਆ ਤੁਹਾਡੇ ਅੰਦਰ ਤੜਪ ਜੜੀ ਸੀ ਉਹ ਤੁਸੀਂ ਸੀਨੇ ਵਿੱਚ ਆਪਣੇ ਲੈ ਕੇ ਬੈਠੇ ਰਹੇ ਸਤਸੰਗ ਜੀ ਸਮੇਂ ਦੇ ਨਾਲ ਤੁਸੀਂ 19 ਤੁਸੀਂ 19 ਦੇ ਵਿੱਚ ਐਸਾ ਜਵਾਬ ਦਿੱਤਾ ਕਿ ਜਿਹੜੇ ਕੁਰਸੀਆਂ ਤੇ ਬੈਠੇ ਸਨ ਉਹ અપਮਾਨਿਤ ਹੋਏ ਫਿਰ ਤੁਸੀਂ ਅੱਗੇ ਆ ਗਏ 2000 2 ਦੇ ਵਿੱਚ ਫਿਰ ਤੁਸੀਂ ਆਪਣਾ ਰੋਸ ਦਾ ਪ੍ਰਗਟਾਵਾ ਕੀਤਾ 2024 ਦੇ ਵਿੱਚ ਜ਼ਮਾਨਤਾਂ ਜਬਤ ਕਰ ਦਿੱਤੀਆਂ ਤੁਹਾਡਾ ਦਰਦ ਜਿਹੜਾ ਅਸੀਂ ਫਿਰ ਵੀ ਨਾ ਸਮਝ ਸਕੇ 사ਸਕ ਜੀ ਮੈਂ ਉਹ ਕੱਲਾ ਨਹੀਂ ਛੇੜੀਆਂ ਜਿਹੜੀਆਂ ਸਦਾਸੂ ਜੀ ਸਖ ਜੀ ਰਖੜਾ ਸਾਹਿਬ ਸਦਾ ਸੰਤਾ ਸਿੰਘ ਜਥੇਦਾਰ ਸਾਹਿਬ ਕਰਕੇ ਗਏ ਹੈ ਕਿਉਂਕਿ ਲੰਬੀਆਂ ਕਹਾਣੀਆਂ ਹੋ ਜਾਣਗੀਆਂ ਮੇਰੇ ਬਾਰੇ ਵੀ ਤੁਸੀਂ ਬਹੁਤ ਕੁਝ ਜਾਣਦੇ ਹੋ ਮੈਂ ਉਹ ਗੱਲਾਂ ਨਹੀਂ بار بار ਨਹੀਂ ਦੁਹਰਾਉਣੀਆਂ ਕਿਉਂਕਿ ਅੰਦਰ ਪੰਜ ਦਾ ਦਰਸੀ ਜਿਹਦਲ ਚੜ੍ਹੇ ਛੋਟੇ ਪਰ ਸਾਹਿਬ ਨੇ ਕਿਹਾ ਨਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ੍ਰੀ ਅਮਰਸਰ ਸਾਹਿਬ ਦੀ ਪਾਰਟੀ ਜਿਹਦੇ ਸਿਮਰਜੀਤ ਸਾਹਿਬ ਮਾਨ ਪ੍ਰਧਾਨ ਬਣੇ ਸੀ ਉਸ ਵੇਲੇ ਸੀ ਸੰਜਿਆ ਕੰਮ ਕੀਤਾ ਜੰਮੂ ਕਸ਼ਮੀਰ ਤੱਕ ਅਸੀਂ ਕੌਮ ਦੀ ਆਵਾਜ਼ بلند ਕੀਤੀ ਮੈਨੂੰ ਉਹ ਵੀ ਯਾਦ ਹੈ ਜਦੋਂ ਪਾਰਲੀਮੈਂਟ ਦੀ ਚੋਣ ਆਈ 89 ਦੇ ਵਿੱਚ ਅਸੀਂ ਖੇਤਾਂ 'ਚ ਜਾ ਜਾ ਕੇ ਕੋਈ ਸਾਨੂੰ ਪੁੱਛਦਾ ਨਹੀਂ ਸੀ ਅਸੀਂ ਲੋਕਾਂ ਕੋਲ ਟਮਾਟਰ ਮੰਗ ਮੰਗ ਕੇ ਗੰਡੇ ਮੰਗ ਮੰਗ ਕੇ ਸੀ ਰੋਟੀ ਖਾਂਦੇ ਸੀ ਤੇ ਕੱਲੇ ਕੱਲੇ ਡੇਰਿਆਂ ਤੇ ਜਾ ਕੇ ਵੋਟਾ ਮੰਗਦੇ ਸੀ ਸਾਧ ਸਿੰਘ ਜੀ ਹਾਲਾਤ ਇਦਾਂ ਦੇ ਬਣ ਗਏ ਚਲੋ ਖੈਰ ਮੌਕਾ ਆ ਗਿਆ ਸ਼੍ਰੋਮਣੀ ਕਾਲੀ ਦਾਲ ਨੇ ਹੁਕਮ ਲਾ ਦਿੱਤਾ ਸ਼੍ਰੋਮਣੀ ਕਾ ਦੀ ਚੋਣ ਲੜੀ ਹੁਕਮ ਹੋ ਗਿਆ ਘਰੋਂ ਬੁਲਾ ਕੇ ਜਦੋਂ ਟੋਹੜਾ ਸਾਹਿਬ ਨਾਲ ਇਹਨਾਂ ਦੀ ਆਪ ਸੱਚ ਰੰਜੇ ਸ਼ੋਈ ਕਰੋ ਬਲਾ ਕੇ ਇਹਨਾਂ ਨੇ ਮੌਕਾ ਦਿੱਤਾ ਸੇਵਾ ਕੀਤੀ ਤੁਹਾਡੀ ਸਾਰੀ ਸਗਤ ਤੁਹਾਡੇ ਸਾਹਮਣੇ ਉਹ ਵੀ ਗੱਲਾਂ ਜਿਹੜੀਆਂ ਸਨ ਜਰੀਆਂ ਨਹੀਂ ਜਾਂਦੀਆਂ ਸਪੀਕਰ ਸਾਹਿਬ ਬੈਠੇ ਨੇ ਸਾਡੇ ਸਾਹਮਣੇ ਸਪੀਕਰ ਸਰਦਾਰ ਰਵੀਂਦਰ ਸਿੰਘ ਜੀ ਮੈਂ ਉਸ ਵੇਲੇ ਕੋਲ ਬੈਠੀ ਸਾਂ ਜਦੋਂ ਇਹ ਸਰਦਾਰ ਪ੍ਰਕਾਸ਼ ਜੀ ਬਾਦਲ ਸਾਹਿਬ ਦੇ ਗਏ ਇਹ ਤਾਂ ਪ੍ਰਕਾਸ਼ ਹੀ ਕਹਿੰਦੇ ਹੁੰਦੇ ਪਾਸ਼ ਹੀ ਕਹਿੰਦੇ ਸੀ ਕਿਉਂਕਿ ਰਿਸ਼ਤੇਦਾਰੀ ਬੜੀ ਨੇੜੇ ਦੀ ਹੈ ਔਰ ਉਸ ਵੇਲੇ ਕਹਿੰਦੇ ਸੀ ਕਿ ਲੋਕਾਂ ਚ ਚਰਚਾ ਸੀ ਕਿ ਜਿਹੜੀ ਸਰਕਾਰ ਜਿਹੜੀ ਪਾਰਟੀ ਚੱਲਦੀ ਹੈ ਜਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਕੋਈ ਫਾਈਨੈਂਸਰ ਹੈ ਤਾਂ ਸਰਦਾਰ ਰਵਿੰਦਰ ਸਿੰਘ ਜੀ ਇਹ ਲੋਕਾਂ ਚ ਆਮ ਚਰਚਾ ਸੀ ਦੱਸ ਸੀ ਨਾ ਪੰਥ ਦਾ ਇਹਨਾਂ ਦੇ ਮਨ ਚਾਉ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਚੋਣ ਲੜ ਕੇ ਮੁੱਖ ਮੰਤਰੀ ਵੀ ਬਣੇ ਬਣਾ ਦਿੱਤਾ ਮੈਨੂੰ ਯਾਦ ਹੈ ਜਦੋਂ ਇਹ ਬੈਠੇ ਸੀ ਇਹਨਾਂ ਗੱਲ ਕਹੀ ਬਾਦਲ ਸਾਹਿਬ ਤੁਹਾਡੇ ਤੇ ਬੜਾ ਵੱਡਾ ਬੋਝ ਹੈ ਜੇ ਆਪਾਂ ਪ੍ਰਧਾਨ ਦਾ ਰੁਤਬਾ ਕਿਸੇ ਹੋਰ ਨੂੰ ਦੇ ਦਈਏ ਮੁੱਖ ਮੰਤਰੀ ਤੁਸੀਂ ਆਰਾਮ ਨਾਲ ਕੰਮ ਕਰੋ ਤੇ ਮੇਰਾ ਖਿਆਲ ਹੈ ਸੋਨੇ ਤੀ ਕਨਾਂ ਪਾਰਟੀ ਸੰਭੀ ਜਾ ਸਕਦੀ ਹੈ ਉਹਨਾਂ ਦੇ ਮਨ ਚ ਇੱਕ ਚਿੰਤਾ ਪੈਦਾ ਹੋਈ ਕਿ ਸਦਾ ਰਵੀਂਦਰ ਸਿੰਘ ਜੀ ਇਹ ਸਰਕਾਰ ਤੋੜ ਦੇਗਾ ਕਿਤੇ ਇਹ ਨਾ ਹੋਵੇ ਕਿ ਮੇਰੀ ਮੁੱਖ ਮੰਤਰੀ ਦੀ ਕੁਰਸੀ ਚਲੀ ਜਾਵੇ ਬੜੇ ਹੈਰਾਨੀ ਦੀ ਗੱਲ ਹੈ ਆਪਣੇ ਦੋਸਤਾਂ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਨੇੜਲੇ ਤੇ ਵਿਸ਼ੱਕ ਕਰਨਾ ਮੇਰਾ ਖਿਆਲ ਇਹ ਉਹਨਾਂ ਦੀ ਫਿਤਰਤ ਹੈ ਪ੍ਰਧਾਨ ਮੈਂ ਬਣੀ ਜੇ ਮੈਨੂੰ ਇਸਤਰੀ ਕਲਦਲ ਦਾ ਪ੍ਰਧਾਨ ਬਣਾ ਦਿੱਤਾ ਜੋਰ ਨਾਲ ਤੇ ਮੈਂ ਬੜੇ ਜੋਰ ਨਾਲ ਕੰਮ ਕੀਤਾ ਸਾਰੇ ਜ਼ਿਲ੍ਹਿਆਂ ਵਿੱਚ ਦਿੱਲੀ 'ਚ ਹਰਿਆਣੇ 'ਚ ਤੇ ਮੈਨੂੰ ਇੱਕ ਦਿਨ ਬਾਦਲ ਸਾਹਿਬ ਵੀਰ ਸਿੰਘ ਜੀ ਕਹਿੰਦੇ ਬੀਬਾ ਬੀਬੀ ਜੀ ਮੈਨੂੰ ਲੱਗਦਾ ਕਿ ਤੇ ਸ਼੍ਰੋਮਣੀ ਕਾਲਜ ਦਾ ਤੇ ਕਬਜ਼ਾ ਹੀ ਨਾ ਕਰ ਲਈ ਮੈਂ ਕਿਹਾ ਮੈਂ ਕਿੱਦਾਂ ਕਰ ਲਵਾਂ ਕਹਿੰਦੇ ਤੂੰ ਤੇ ਦਿਨ ਰਾਤ ਇੱਕ ਕਰਦਾ ਪਿੰਡਾਂ ਪਿੰਡਾਂ 'ਚ ਬੀਬੀਆਂ ਪੈਦਾ ਕਰ ਦਿੱਤੀਆਂ ਜਿੱਥੇ ਜਾਂਦੇ ਹੋ ਇਹਦੇ ਕਾਠ ਹੁੰਦੀ ਹੈ ਮੈਨੂੰ ਯਾਦ ਹੈ ਪ੍ਰਤਿਭਾ ਪਾਟਲ ਆਈ 20000 ਦਾ ਕਾਠ ਅਸੀਂ ਔਰਤਾਂ ਦਾ ਕੀਤਾ ਤੁਸੀਂ ਸਾਰਿਆਂ ਨੇ ਮੇਰੀ ਨਾ ਹਿੰਮਤ ਕੀਤੀ 20000 ਦਾ ਕਾਠ ਮਾਤਾ ਨਾਨਕੀ ਜੀ ਗੁਰਤੇਗ ਬਹਾਦਰ ਸਾਹਿਬ ਜੀ ਦੀ ਮਾਤਾ ਦਾ ਜਦੋਂ ਅਸੀਂ ਸ਼ਿਹਦਾਬ ਦੀ ਉੱਥੇ ਬਣਾਈ ਦਿਹਾੜਾ ਮਨਾਇਆ ਸਮਰਪਿਤ ਕਰਕੇ ਕੇਸਕਰ ਜੀ ਸਾਹਿਬ ਦੀ ਤਰਤੀ ਤੇ ਕਟੋ ਕਟ 50 60 ਹਜ਼ਾਰ ਔਰਤ ਹਰਿਆਣਾ ਤੇ ਪੰਜਾਬ ਚ ਇਕੱਠੀ ਹੋਈ ਤੇ ਬਾਦੁਰ ਸਾਹਿਬ ਕਹਿੰਦੇ ਗਵਾ ਚੀ ਨਾ ਜਾਣ ਬੀਬੀਆਂ ਕਿਤੇ ਐਡਾ ਵੱਡਾ ਕੱਟ ਐਡਾ ਵੱਡਾ ਕੱਟ ਸੋ ਲਾਮਬਦ ਕਰਦੇ ਸੀ ਕਾਹਦੇ ਲਈ ਕਿ ਸ਼ੋਮਨੀ ਕਲ ਦਲ ਮਜ਼ਬੂਤ ਹੋਵੇ ਸਾਜ ਸੰਗਤ ਜੀ ਅੰਦਰ ਦਰਸ ਸੀ ਸਾਡੇ ਪਰ ਅਫਸੋਸ ਕਿ ਜਦੋਂ ਵੀ ਕੋਈ ਅਸੀਂ ਗੱਲ ਕੀਤੀ ਹੈ ਉਹ ਕਿਸੇ ਨੇ ਸੁਣ ਦੀ ਕੋਸ਼ਿਸ਼ ਨਹੀਂ ਕੀਤੀ ਜਿੱਦਾਂ ਕਹਿ ਰਹੇ ਸੀ ਨਾ ਕਦੇ ਤੁਸੀਂ ਇਹ ਮੋਜ ਹੁਣ ਜਦ ਮੈਂ ਬੋਲ ਰਹੀ ਹਾਂ ਨਾ ਜੀ ਮੈਂ ਬੋਲ ਰਹੀ ਹਾਂ ਬੜਿਆ ਨਾ ਬੋਲਣਾ ਆਹੋ ਜੀ ਤੈਨੂੰ ਅੱਜ ਪ੍ਰਧਾਨਗੀ ਦੇ ਦਣ ਬੜੀ ਸੋਹਣੀ ਜਦੋਂ ਮੜਾਈਆਂ ਖਾਂਦੇ ਸੀ ਬੜੇ ਸੋਹਣੇ ਸੀ ਮੈਂ 1 ਸਾਲ 1.5 ਸਾਲ ਮਿਨਿਸਟਰੀ ਕੀਤੀ ਸਰਵ ਮਿਨਿਸਟਰੀ 1.5 ਸਾਲ 1.5 ਸਾਲ ਬਾਅਦ ਮੈਨੂੰ ਪ੍ਰਧਾਨ ਬਣਾਈ ਉਸ ਤੋਂ ਬਾਅਦ ਲੱਗੇ ਨਹੀਂ ਲੱਗੇ ਦਿੱਤਾ ਸਾਦ ਸਿੰਘ ਜੀ 15 ਸਾਲ ਮੁੜ ਕੇ ਨਹੀਂ ਮਿਲਾਗੇ ਲੱਗ ਸਕੀ ਕਿਉਂ ਬਸ ਜੀ ਦਾਇਰਾਨਾ ਵਾਜੇ ਜਿੱਦਾਂ ਬਾਦਲ ਸਾਹਿਬ ਨਾਲ ਅਸੀਂ ਮੀਟਿੰਗ ਕਰਨ ਗਏ ਅਸੀਂ 10-15 ਜਾਣੇ ਸੀ ਸਾਰੀ ਗੱਲ ਅਸੀਂ ਕਰ ਬੈਠੇ ਬਾਦਲ ਸਾਹਿਬ ਨੇ ਐਸਾ ਇੱਕ ਵਿਅਕਤੀ ਸਿਖਾ ਦਿੱਤਾ ਉਹ ਕਹਿੰਦਾ ਈਆਲੀ ਸਾਹਿਬ ਦੇ ਜ਼ਿਲ੍ਹੇ ਦਾ ਸੰਤ ਸੈਜੀ ਦੀ ਜ਼ਿਲ੍ਹੇ ਦਾ ਉੱਠ ਕੇ ਕਹਿੰਦਾ ਵਾਟ ਆਫਟਰ ਬਾਦਲ ਤੁਸੀਂ ਕਹੀ ਤੇ ਜਾਣੇ ਅਸਤੀਫਾ ਦੇ ਦਿਓ ਅਸਤੀਫਾ ਦੇ ਦਿਓ ਲੋਕ ਬੜੇ ਨਾਰਾਜ਼ ਹੈ ਕਹਿੰਦੇ ਵਾਟ ਆਫਟਰ ਬਾਦਲ ਮੈਂ ਉੱਠ ਕੇ ਕਹਿ ਦਿੱਤਾ ਮੈਂ ਕਹਾਂ ਬਾਦਲ ਸਾਹਿਬ ਵਾਟ ਆਫਟਰ ਬਾਦਲ ਬਣੇਗਾ ਕਿਦਾਂ ਜਿਦਾ ਆਪਾਂ ਕਿਸੇ ਨੂੰ ਬੰਨ ਨਹੀਂ ਦੇਣਾ ਤੇ ਕਿਸੇ ਨੂੰ ਸਮਾਂ ਹੀ ਨਹੀਂ ਦੇਣਾ ਅੱਜ ਬੈਠੇ ਹੈ ਨਾ ਉਹ ਬਾਅਦ ਆਫਟਰ ਬਾਦਰੀ ਬੈਠੇ ਸਾਰੇ ਬੈਠੇ ਕਹਿੰਦੇ ਸਾਰੇ ਕਿੱਦਾਂ ਤੁਰੇ ਫਿਰਦੇ ਘਰ ਘਰ ਕਿ ਮੈਂ ਤਾਂ ਸਤਿਕਾਰ ਦੇ ਰਹੇ ਹੋ 사ਦਸ ਸਿੰਘ ਜੀ ਉਸ ਵੇਲੇ ਬੜੀ ਨਿਮੋਸ਼ੀ ਲੱਗੀ ਮਨ ਨੂੰ ਕਮੇਟੀ ਬਣਾਈ ਜਿਹਦਾ ਇਕਬਾਲ ਸਿੰਘ ਝੁੰਦਾ ਜਿਹੜਾ ਸੀ ਉਹ ਲੀਡਰ ਬਣਾਇਆ ਚੇਅਰਮੈਨ ਭਾਗ ਕਨਵੀਨਰ ਬਣਾਇਆ ਯਾਲੀ ਸਾਹਿਬ ਗੁਰਪ੍ਰਤਾਪ ਸਿੰਘ ਡਾੜਾ ਮੇਰਾ ਵੀਰ ਪਿੰਡ ਪਿੰਡ ਗਏ ਹਰ ਹਲਕੇ ਚ ਗਏ ਸੋ ਹਲਕਾ ਕਵਰ ਕੀਤਾ ਇੱਕੋ ਆਵਾਜ਼ ਸੀ ਤੁਸੀਂ ਜਾ ਕੇ ਗੱਲ ਜਰੂਰ ਕਰਿਓ ਦੱਸਿਓ ਜਰੂਰ ਸਾਡੀ ਰਿਕਾਰਡਿੰਗ ਕਰੋ ਵੀਡੀਓ ਬਣਾਓ ਜੇ ਤੁਸੀਂ ਨਾ ਦੱਸਿਆ ਅਈ ਤੋਂ ਆ ਨਰਾਜ਼ ਹੋ ਜਾਣਗੇ ਤੇ ਬਰਕਰਾਰਾਂ ਦੀ ਆਵਾਜ਼ ਕੀ ਸੀ ਕਿ ਲੀਡਰ ਜਿਹੜਾ ਲੀਡਰਸ਼ਿਪ ਹਾਇਰ ਲੀਡਰਸ਼ਿਪ ਮਤਲਬ ਪ੍ਰਧਾਨ ਅਸਤੀਫਾ ਦੇਵੇ ਦੂਜੀ ਗੱਲ ਸੀ ਜਿੰਨੀਆਂ ਗਲਤੀਆਂ ਹੋਈਆਂ ਇਹ ਸ਼੍ਰੀ ਅਕਾਲ ਤਰ ਸਾਹਿਬ ਤੇ ਜਾ ਕੇ ਮਾਫੀ ਮੰਗੀ ਜਾਵੇ ਤੀਜੀ ਗੱਲ ਸੀ ਪਾਰਟੀ ਇੱਕ ਵਾਰੀ ਤੋੜ ਕੇ ਦੁਬਾਰਾ ਪਰਤੀ ਕਰਕੇ ਫਿਰ ਪਾਰਟੀ ਕਾਇਮ ਕੀਤੀ ਜਾਵੇ ਚੌਥੀ ਗੱਲ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਸਿੱਖਾਂ ਦੀ ਉਹ ਸੰਸਥਾ ਹੈ ਜਿਹਦੇ ਚ ਸਿੱਖ ਬਹੁਤ ਵੱਡੀਆਂ ਭਾਵਨਾਵਾਂ ਰੱਖਦੇ ਆ ਭਾਵੇਂ ਕਿਸੇ ਪਾਰਟੀ ਛੋਣ ਦੇਸ਼ ਛੋਣ ਵਿਦੇਸ਼ ਛੋਣ ਉਹਨਾਂ ਸਿੱਖਾਂ ਦੀ ਉਹ ਜਮਾਤ ਤੁਸੀਂ ਜਾ ਕੇ ਖਾ ਮ ਖਾ ਦਖਲ ਅੰਦਾਜ਼ੀ ਕਰਦੇ ਹੋ ਉਹ ਦਖਲ ਅੰਦਾਜ਼ੀ ਨਾ ਕੀਤੀ ਜਾਵੇ 사ਸੰਗ ਜੀ ਐਦਾਂ ਦੀਆਂ ਗੱਲਾਂ ਸ ਬੜਾ ਕਿਹਾ ਵੀ ਮੰਨ ਲਈਏ ਜੋਰ ਲਾਇਆ ਅਸੀਂ ਕਿਤੇ ਸੌਖੇ ਨਹੀਂ ਗਏ 사ਸੰਗ ਜੀ ਜਦ ਤੁਹਾਡੀ ਆਵਾਜ਼ ਸੁਣੀ ਜਬੇ ਬਾਣ ਲੱਗਿਓ ਤਬੇ ਰੋਸ਼ ਜਾਗਿਓ ਕਿ ਤੁਹਾਡੀ ਆਵਾਜ਼ ਇਸ ਛੁੰਦਾ ਕਮੇਟੀ ਦੀ ਸਾਡੇ ਕੋਲ ਆਈ ਅਸੀਂ ਫਿਰ ਦਰਦ ਸਾਡੇ ਨੇ ਫੜਿਆ ਕੋਈ ਬਾਹਰ ਜਾ ਕੇ ਬੈਠ ਜਾਵੇ ਕੋ ਰਸ ਕੇ ਬੈਠ ਜਾਵੇ ਕੋ ਪਾਸੇ ਹੋ ਕੇ ਬੈਠ ਜਿੱਦਾਂ ਤੁਸੀਂ ਮੈਨੂੰ ਲੱਗਦਾ ਅੱਦੇ ਉਹ ਲੋਗ ਛੋਟੇਪੁਰ ਸਾਹਿਬ ਦੇ ਸਮਰਥ ਰਵਿੰਦਰ ਸਿੰਘ ਜੀ 2000 ਦੇ ਕਰੀਬ ਤੱਕ ਨਹੀਂ ਛੱਡ ਕੇ ਚਲੇ ਗਏ ਸੀ ਜਿਹੜੇ ਅੱਜ ਤੁਸੀਂ ਬੈਠੇ ਹੋ ਨਾ ਉਹ ਲੋਗ ਜਿਹੜੇ ਅੰਦਰ ਚ ਬੈਗੇ ਸੀ ਆਸ਼ਾਮਪੁਰ ਸਾਹਿਬ ਕਹਿੰਦੇ ਮੈਂ ਤੇ ਕਈ ਚਿਲਾ ਜੋ ਬਾਹਰ ਨਿਕਲੇ ਆ ਲੋਕ ਤੁਹਾਡੇ ਅੰਦਰ ਪੰਥ ਸੀ ਸਾਧ ਸਿੰਘ ਜੀ ਹਾਰ ਕੇ ਸੀ ਕਿਹਾ ਨਹੀਂ ਮੰਨਦੇ ਚਲੋ 25 ਜੂਨ ਐਮਰਜੈਂਸੀ ਲੱਗੀ ਸੀ 1975 ਚ ਅਸੀਂ ਉਹ ਦਿਹਾੜਾ ਚੁਣਿਆ 25 ਜੂਨ ਨੂੰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਰਵਿੰਦਰ ਸਿੰਘ ਜੀ ਉਥੋਂ ਗੱਲ ਚੱਲ ਪਈ ਤੇ ਸਾਰੇ ਲੀਡਰਾਂ ਨੇ ਇੱਕ ਤਹਈਆ ਕਰ ਲਿਆ ਕਿ ਅਸੀਂ ਇਸ ਪਾਰਟੀ ਦਾ ਪੁਨਰ ਸੁਜੀਤੀ ਕਰਕੇ ਛੱਡਾਂਗੇ ਚਲੋ ਖੈਰ ਉਹ ਦ੍ਰਿਸ਼ ਜਿਹੜਾ ਬਣਿਆ ਨੌਜਵਾਨ ਪੀੜ੍ਹੀ ਜਿਹਨੂੰ ਸੋਚ ਨਹੀਂ ਸਕਦੇ ਕਹਾਣੀ ਸੁਣਦੇ ਹੁੰਦੇ ਸੀ ਜੇ ਬੁਤਸ ਐਂਪੇਸ਼ ਹੋਇਆ ਗ੍ਰਾਮ ਮੰਤਰੀ ਯਾਨੀ ਜਾਰ ਸਿੰਘ ਪੇਸ਼ ਹੋਇਆ ਰਾਸ਼ਟਰਪਤੀ ਇਥੇ ਸੁਰਜੀਤ ਸਿੰਘ ਬਰਨਾਲਾ ਪੇਸ਼ ਹੋਇਆ ਫੱਟੀ ਪਾਈ 40 ਦਿਨ ਕੁਰਸੀ ਦੇ ਬੈਠ ਕੇ ਵੀ ਮੁੱਖ ਮੰਤਰੀ ਦੇ ਤਨਿ ਸੇਵਾ ਕੀਤੀ ਤੇ ਫਿਰ ਇਸ ਹੁੰਦੇ ਸੀ ਮਹਾਰਾਜਾ ਰਣਜੀਤ ਸਿੰਘ ਜੀ ਵੀ ਪੇਸ਼ ਹੋਇਆ ਸੰਦੇਸੀ ਅ ਨੌਜਵਾਨਾ ਨੂੰ ਨਹੀਂ ਸੀ ਪਤਾ ਜੋ ਦ੍ਰਿਸ਼ ਉਹਦਣ ਵੇਖਿਆ ਉਹ ਦ੍ਰਿਸ਼ ਨੇ ਇੱਕ ਅੱਖਾ ਖੋਲ ਕੇ ਰੱਖ ਦਿੱਤੀ ਆ ਦੁਨੀਆ ਪਰਦੇਸ ਸਿੱਖਾਂ ਚ ਗੱਲ ਕਹੀ ਦੁਨੀਆ ਪਰ ਦੇ ਧਰਮ ਚ ਲੋਕ ਗੱਲ ਗਈ ਸੱਚੋਮੱਚ ਸਿੱਖਾ ਕੋਲ ਇੱਕ ਬਹੁਤ ਵੱਡਾ ਤਾਕਤ ਹੈ ਜਿੱਥੇ ਸਜਾ ਵੀ ਦਿੱਤੀ ਜਾਂਦੀ ਹੈ ਸੇਵਾ ਵੀ ਲਈ ਜਾਂਦੀ ਹੈ ਤੇ ਫਿਰ ਤਨਖਾਹ ਵੀ ਲਈ ਜਾਂਦੀ ਹੈ ਪਰ ਅਫਸੋਸ ਇੱਥੇ ਚਲੀ ਗਈ ਜਿੱਥੇ ਅਕਾਲੀ ਨਾਲ ਇੱਥੇ ਸੀ ਰਾਤੋਂ ਰਾਤ ਇੱਥੇ ਚਲਾ ਗਿਆ ਲੋਕਾਂ ਨੂੰ ਆਸ ਬੱਜ ਗਈ ਕਿ ਸੱਤ ਮੈਂਬਰੀ ਕਮੇਟੀ ਬਣੀ ਹੈ ਇਹ ਕਮੇਟੀ ਹੁਣ ਪਿੰਡ ਪਿੰਡ ਜਾਏਗੀ ਸ਼ਹਿਰ ਸ਼ਹਿਰ ਜਾਏਗੀ ਪੜਤੀ ਹੋਏਗੀ ਪੁਨਰਸੁਰਜੀਤ ਹੋਵੇਗਾ ਪਰ ਅਫਸੋਸ ਹੈ ਪਾਰਟੀ ਦੇ ਦੋਖੀਆਂ ਨੇ ਨਹੀਂ ਚੱਲਿਆ ਇੱਕ ਕਹਾਣੀ ਬਣਾ ਲਈ ਇੱਕ ਡਰਾਮਾ ਬਣਾ ਲਿਆ ਧਾਮੀ ਨੂੰ ਆਖਰੀ ਤਰੀਕ 18 ਤਰੀਕ ਨੂੰ ਮੀਟਿੰਗ ਹੋਣੀ ਸੀ 17 ਨੂੰ ਅਸਤੀਫਾ ਦਵਾ ਦਿੱਤਾ ਫੇ ਤੂੰ ਇੱਕ ਵਾਰੀ ਚੜਾ ਜਾ ਮਹੀਨੇ ਬਾਅਦ ਫੇਰ ਲਿਆਵਾਂਗੇ ਫਿਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਗਿਆ ਕਮੇਟੀ ਵੀ ਗਈ ਤਰਲੇ ਇਹਨਾਂ ਨੇ ਵੀ ਲਾਇ ਪੰਜ ਮੈਂਬਰੀ ਕਮੇਟੀ ਨੇ ਨਹੀਂ ਆਏ ਸ਼ਿਕਾਇਤਾਂ ਸਾਧ ਜਥੇਦਾਰ ਦੇ ਅੱਖੇ ਨਹੀਂ ਆਏ ਤਾਂ ਫਿਰ ਪ੍ਰਧਾਨ ਸ਼ੋਮੀ ਜੀ ਸਾਹਿਬ ਦਾ ਪ੍ਰਧਾਨ ਸੁਭੀਰ ਸੇ ਬਾਦਲ ਤੇ ਆਏ ਸੁਭੀਰ ਸਾਜਨ ਜੀ ਕਹਿਣ ਤੋਂ ਪਾ ਲੰਬੀ ਕਹਾਣੀ ਮੈਂ ਬੰਦ ਕਰਾਂ ਮੇਰੀ ਹੱਥ ਛੋੜ ਕੇ ਬੇਨਤੀ ਹੈ ਮੈਂ ਆਪਣੇ ਇਲਾਕੇ ਦੀ ਗੱਲ ਕਰਾਂ ਕੱਲ ਮੈਂ ਲਖਨਕੇ ਪੱਡੇ ਪਿੰਡ ਚ ਗਈ ਮੇਰੇ ਇੱਕ ਵਿਅਕਤੀ ਕਹਿੰਦਾ ਬੀਬੀ ਜੀ ਪੰਜ ਕਾਪੀ ਮੈਨੂੰ ਫੜਾ ਗਏ ਸੀ ਪਰ ਮੈਨੂੰ ਨਹੀਂ ਪਤਾ ਡਿੱਗੀ ਚ ਪਈ ਕਿਸੇ ਨੇ ਨਹੀਂ ਕਟੀਆਂ ਫਿਰ ਮੈਂ ਗਈ ਟਾਂਡੀ ਰਾਜਪੁਰ ਰਾਈਆਂ ਕਹਿੰਦੇ ਸਾਡੇ ਕੋਲ ਪੰਜ ਕਾਪੀਆਂ ਦੇ ਗਏ ਸੀ ਛੇੜੀਆਂ ਹੀ ਨਹੀਂ ਇੱਕ ਫਗਵਾੜੇ ਮੈਂ ਗਈ ਕਾਪੀਆਂ ਦੇਣ ਕਹਿੰਦੇ ਜੀ ਸਾਨੂੰ ਮੈਨੂੰ ਫੋਨ ਆਇਆ ਕਿ ਤੈਨੂੰ ਡੈਲੀਗੇਟ ਬਣਾ दिए ਕਹਿੰਦੇ ਮੈਂ ਕਿਹਾ ਡੈਲੀਗੇਟ ਕਾਦਾ ਬਣਾਉਣਾ ਮੈਂ ਤਾਂ ਪੱਤੀ ਨਹੀਂ ਲਈ ਮੈਂਬਰਸ਼ਿਪ ਹੀ ਨਹੀਂ ਲਈ ਡੈਲੀਗੇਟ ਕਾਦਾ ਐਡਾ ਬੋਗਸ ਕੰਮ ਕੀਤਾ ਲੇਕਿਨ ਮੇਰੇ ਵੀਰੋ ਤੁਸੀਂ ਘਰ ਘਰ ਜਾਓ ਪਿੰਡ ਪਿੰਡ ਜਾਓ ਹਰ ਇੱਕ ਨੂੰ ਬੇਨਤੀ ਕਰੋ कि आधार नंबर जरूर लिखण ना टैलीफोन जरूर लिखण तीन मजबूत हो सकी पार्टसृजित कर सकी समय की मैं ज़्यादा इंपोरटेंस समझती है मैं ज़्यादा समा लै लिया भुला माफ़ी देनी मेरे को जिंदगी पार्टी रहा धर्म की सेवा करद सत्संगी बहुत गलतियां हो अपने वालों झोड़ी हट के माफी मंगती है कि साहब वास्ता ही ਆਓ ਸਾਰੇ ਰਲ ਕੇ ਸਾਡੀਆਂ ਭੁੱਲਾਂ ਨਾਲ ਚਿਤਾਰਿਓ ਸਾਡੀਆਂ ਕਮੀਆਂ ਨਾਲ ਚਿਤਾਰਿਓ ਆਪਣੇ ਦਰਦ ਨੂੰ ਲੈ ਕੇ ਤਰਿਓ ਤੇ ਖਾਲਸਾ ਪਾਦੀ ਚੜ੍ਹਦੀ ਕਲਾ ਵਾਸਤੇ ਸ਼੍ਰੋਮਣੀ ਕਾਲ ਦਾ ਨੂੰ ਮਜ਼ਬੂਤ ਕਰੋ ਸਰਦਾਰ ਸੁਚਾਸਕ ਜੀ ਤੇ ਸੇਧਾਰ ਸਾਹਿਬ ਤੁਹਾਡੇ ਅੰਦਰ ਪਿਆਰ ਰੱਖਦੇ ਆ ਦਰਦ ਰੱਖਦੇ ਆ ਕੁਰਬਾਨੀ ਵਾਲੇ ਆ ਫੱਕਰ ਆ ਫਕੀਰ ਆ ਦਰਵੇਸ਼ ਆ ਉਹਨਾਂ ਦੀ ਇੱਜ਼ਤ ਨੂੰ ਅੱਗੇ ਤੋਰਦੇ ਹੋਇਆ ਇਸ ਇਲਾਕੇ ਵਿੱਚ ਹੋਰ ਸ਼ਾਨ ਬਣਾਓ ਭੁੱਲਾਂ ਦੀ ਮਾਫੀ ਦੇਣੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ